ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia, ਉਹਨਾਂ ਦੇ ਸਮਰਥਕ ਤੇ ਉਹਨਾਂ ਦੇ ਮੇਨ ਬੁਲਾਰੇ, ਉਹਨਾਂ ਦੇ ਸੀਨੀਅਰ ਵਕੀਲ ਜਿਹੜੇ ਅਰਸ਼ਦੀਪ ਕਲੇਰ, ਉਹਨਾਂ ਵਾਸਤੇ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈਗਾ ਵਾ, ਕਿਉਂਕਿ ਅੱਜ 18 ਅਗਸਤ ਹੈ ਔਰ 18 ਅਗਸਤ ਵਾਲੇ ਦਿਨ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾਣ ਡਿਆ ਸੀਗਾ ਕਿ Bikram Singh Majithia ਦੀ ਜ਼ਮਾਨਤ ਹੋ ਜਾਏਗੀ। ਹਾਲਾਤ ਓ ਵਾਕਿਆਤ ਕੀ ਕਹਿ ਰਹੇ ਹੈਗੇ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਡੇ ਸਾਹਮਣੇ ਖੁਲਾਸਾ ਕੀਤਾ ਸੀ ਕਿ Bikram Singh Majithia ਦੀ ਜ਼ਮਾਨਤ ਹੋ ਸਕਦੀ ਹੈ, ਕਿਉਂਕਿ ਅੱਜ 18 ਤਰੀਕ ਯਾਨੀ 18 ਅਗਸਤ ਹੈ, ਤਾਂ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਲਈ ਜਿਹੜੇ ਲੋਕ Bikram Singh Majithia ਦੇ ਨਾਲ ਲੰਮੇ ਸਮੇਂ ਤੋਂ ਜੁੜੇ ਸੀ ਔਰ ਉਹਨਾਂ ਦੇ ਵਕੀਲ ਨੇ ਜਿਹੜੇ, ਉਹਨਾਂ ਨੂੰ ਵੀ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਜਿਵੇਂ ਇੱਕ ਖੁਸ਼ੀ ਦੀ ਝਲਕ ਹੈ। ਔਰ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੇ ਕਿ ਦੋ ਨੋਟ 50-50 ਰੁਪਏ ਦੇ ਦੋ ਨੋਟਾਂ ਦੀ ਬੋਲੀ ਲੱਗ ਚੁੱਕੀ ਹੈ। ਕਿਵੇਂ ਲੱਗ ਚੁੱਕੀ ਹੈ, ਵਜ੍ਹਾ ਕੀ ਹੈ, ਉਹਦੇ ਵਿੱਚ ਖਾਸੀਅਤ ਕੀ ਹੈ, ਦੋਵੇਂ ਨੋਟਾਂ ਦੀ ਖਾਸੀਅਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਨੋਟ ਜਿਹੜੇ ਦੱਸੇ ਜਾ ਰਹੇ ਨੇ 50-50 ਦੇ ਆਮ ਹੀ ਨੋਟ ਨੇ, ਪਰ ਉਹਨਾਂ ਦੀ ਜਿਹੜੀ ਬੋਲੀ ਹੈ ਉਹ ਲੱਖਾਂ ਰੁਪਏ ਦੇ ਵਿੱਚ ਕਿਵੇਂ ਚਲੀ ਜਾਂਦੀ ਹੈ, ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਔਰ ਦੂਜੇ ਪਾਸੇ Bikram Majithia ਦੀ ਜਿਹੜੀ ਜ਼ਮਾਨਤ ਹੈ, ਇਹਨੂੰ ਲੈ ਕੇ ਪੰਜਾਬ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਕੜਾ ਕਦਮ ਚੱਕ ਲਿਆ, ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ Bikram Singh Majithia ਬਾਰੇ ਪੰਜਾਬ ਦੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਦਾਅਵਾ ਕੀਤਾ ਸੀ। ਮੁੱਖ ਮੰਤਰੀ ਕਹਿੰਦੇ ਜੀ, ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ Bikram Singh Majithia ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਪੰਜਾਬ ਦੇ ਲੋਕ ਇਹ ਨਾ ਸੋਚਣ ਕਿ Bikram Majithia ਬਾਹਰ ਆਜੂ, ਪਰ ਨਹੀਂ, ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਕਹਿੰਦੇ ਸੀ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ Bikram Majithia ਜੇਲ੍ਹ ਦੇ ਅੰਦਰੋਂ ਬਾਹਰ ਨਹੀਂ ਆਊਗਾ, ਪਰ ਦੂਜੇ ਪਾਸੇ ਉਹਨਾਂ ਦੀ ਇੱਕ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ ਦੇ ਅੰਦਰ, ਜਿਹਦੇ ਤੇ ਉਹਨਾਂ ਨੇ ਕਿਹਾ ਸੀ ਕੱਲ੍ਹ ਕਿ ਭਾਈ ਸਾਡਾ ਕਲਾਇੰਟ Bikram Singh Majithia ਜੇਲ੍ਹੋਂ ਯਾਨੀ 18 ਅਗਸਤ ਨੂੰ ਬਾਹਰ ਆ ਜਾਣਾ। ਤਾਂ ਅੱਜ ਜਿਹੜੀ ਖਬਰ ਹੈ Bikram Singh Majithia ਦੀ, ਉਹ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਸ਼ੋਰਾਂ ਤੇ ਇਹ ਗੱਲ ਚੱਲ ਰਹੀ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਲੋਕ Bikram Singh Majithia ਨੂੰ ਇਹ ਗੱਲ ਕਹਿੰਦੇ ਨੇ ਕਿ ਭਾਈ ਉਹ ਅੰਦਰ ਰਹਿਣੇ ਚਾਹੀਦੇ ਆ। ਪਰ ਜਿਹੜੇ ਦਰਅਸਲ ਦੇ ਵਿੱਚ ਇਹ ਨੋਟਾਂ ਦੀ ਗੱਲ ਤੁਹਾਡੇ ਸਾਹਮਣੇ ਮੈਂ ਧਰੀ ਹੈ ਕਿ ਦੋ ਨੋਟ ਨੇ ਜਿਨ੍ਹਾਂ ਦੀ ਬੋਲੀ ਲੱਗ ਚੁੱਕੀ ਹੈ, ਤੇ ਉਹ ਨੋਟ ਹੈ ਜਿਹੜੇ ਉਹ ਇਸ ਵਕਤ ਮੇਰੇ ਹੱਥ ਦੇ ਵਿੱਚ ਨੇ। ਜਿਹੜੇ ਇਹ ਨੋਟ ਨੇ ਇਹ ਕਿਸੇ ਆਮ ਬੰਦੇ ਦੇ ਨੇ, ਪਰ ਇਹਨਾਂ ਦੇ ਉੱਤੇ ਬੋਲੀ ਲੱਗ ਚੁੱਕੀ ਹੈ ਲੱਖਾਂ ਰੁਪਏ ਦੇ ਵਿੱਚ, ਦਰਅਸਲ ਦੇ ਵਿੱਚ ਇਹ ਬੋਲੀ ਲੱਗੀ ਹੋਈ ਹੈ। ਤਾਂ ਹੁਣ ਜੇਕਰ ਕੋਈ ਖਾਸੀਅਤ ਜਾਣਨੀ ਚਾਹੁੰਦਾ ਹੈ, ਪਹਿਲਾਂ ਮੈਂ ਇਹਨਾਂ ਨੋਟਾਂ ਦੀ ਖਾਸੀਅਤ ਤੁਹਾਡੇ ਸਾਹਮਣੇ ਸੁਣਾਊਂਗਾ, ਦਿਖਾਊਂਗਾ ਵੀ, ਔਰ ਉਸ ਤੋਂ ਬਾਅਦ Bikram Majithia ਦੀ ਜਿਹੜੀ ਜ਼ਮਾਨਤ ਹੈ ਉਹ ਕਿਵੇਂ ਹੁੰਦੀ ਹੈ, ਜਰਾ ਉਹ ਵੀ ਤੁਹਾਡੇ ਸਾਹਮਣੇ ਹੀ ਸੁਣਾਉਣ ਜਾ ਰਿਹਾ ਮੈਂ।
ਤਾਂ ਹੁਣ ਜਿਹੜੇ ਨੋਟ ਨੇ, ਇਹਨਾਂ ਦੀ ਖਾਸੀਅਤ ਤੁਹਾਨੂੰ ਇਹ ਉਲਟਾ ਨਜ਼ਰ ਆਊ, ਪਰ ਮੈਂ ਪੜ੍ਹ ਕੇ ਤੁਹਾਨੂੰ ਮੈਂ ਜ਼ਰੂਰ ਸੁਣਾਉਂਗਾ। ਜਿਹੜੀ ਇਹ ਨੋਟਾਂ ਦੀ ਤੁਸੀਂ ਇਹ ਦੇਖ ਰਹੇ ਹੋ, ਇੱਕ ਨੋਟ ਦੇ ਪਿੱਛੇ 295, ਦੂਜੇ ਨੋਟ ਦੇ ਪਿੱਛੇ 1313। ਵਜ੍ਹਾ ਕੀ ਹੈ? ਕਹਿੰਦੇ ਜੀ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਲੱਕੀ ਨੰਬਰ ਮੰਨੇ ਗਏ ਨੇ, ਇਸ ਨੂੰ ਬਹੁਤ ਮਹੱਤਵ ਦੇ ਰਹੇ ਨੇ ਲੋਕ। ਪਹਿਲਾਂ ਵੀ ਇਸ ਗੱਲ ਦੀ ਚਰਚਾ ਹੋਈ ਹੈ, ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਚਲੀ ਗਈ ਹੈ। ਤਾਂ ਮੇਰੇ ਕੋਲ ਜਦੋਂ ਇਹ ਨੋਟ ਪਹੁੰਚਾਏ ਗਏ ਕਿਸੇ ਬੰਦੇ ਦੁਆਰਾ, ਤਾਂ ਮੈਨੂੰ ਕਿਹਾ ਗਿਆ ਕਿ ਭਾਈ ਜਿਹੜੇ ਇਹ ਨੋਟ ਨੇ, ਜੇਕਰ ਕੋਈ ਧਨੀ ਬੰਦਾ ਲੈਣਾ ਚਾਹੁੰਦਾ ਤਾਂ ਅਸੀਂ ਉਹਨੂੰ ਸੇਲ ਕਰ ਦੇਵਾਂਗੇ, ਪਰ ਲੱਖਾਂ ਰੁਪਏ ਦੇ ਵਿੱਚ ਦਰਅਸਲ ਦੇ ਵਿੱਚ ਇਹਦੀ ਬੋਲੀ ਲੱਗੀ ਹੋਈ ਹੈ। ਅੱਗੇ ਵੇਖਣ ਵਾਲੀ ਗੱਲ ਇਹ ਹੈ ਵੀ ਮਾਮਲਾ ਕਿੱਥੇ ਕੁ ਜਾ ਕੇ ਰੁਕਦਾ। ਤਾਂ ਜਿਹੜਾ ਹੁਣ ਕੰਟੈਕਟ ਨੰਬਰ ਹੈ, ਮੈਂ ਉਹ ਇਸ ਮਾਲਕ ਦਾ ਵੀ ਦੱਸਣ ਜਾ ਰਿਹਾ। ਯਾਨੀ ਕੰਟੈਕਟ ਨੰਬਰ ਹੈਗਾ 94654 28698। ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇਕਰ ਇਸ ਨੋਟਾਂ ਦਾ ਕੋਈ ਚਾਹਵਾਨ ਇਸ ਨੰਬਰ ਦਾ। ਇੱਕ ਦਾ ਨੰਬਰ ਹੈ 295 ਔਰ ਦੂਜੇ ਦਾ ਨੰਬਰ ਹੈ 1313। ਇਹ ਨੋਟਾਂ ਦੇ ਨੰਬਰ ਨੇ ਜੀ। ਤਾਂ ਹੁਣ ਆ ਜਾਓ Bikram Singh Majithia ਤੇ। Bikram Singh Majithia ਦੇ ਸਮਰਥਕਾਂ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਖੁਸ਼ੀ ਦੀ ਕਹਿੰਦੇ ਜੀ ਲਹਿਰ ਚੱਲ ਰਹੀ ਹੈ। ਔਰ ਦੂਜੇ ਪਾਸੇ ਇਹਨਾਂ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ, ਉਹਨਾਂ ਨੇ ਖੁਲਾਸਾ ਕੀਤਾ ਸੀ। ਕਹਿੰਦੇ ਜੀ Bikram Singh Majithia ਜਮਾਨਤ ਤੇ 18 ਅਗਸਤ ਨੂੰ, ਇਹ ਖੁਦ ਜੱਜ ਸਾਹਿਬ ਦੀ ਸਟੇਟਮੈਂਟ ਹੈ ਕਿ ਭਾਈ ਜੇਕਰ ਕੋਈ 18 ਤਰੀਕ ਦੇ ਵਿੱਚ ਵਿੱਚ ਵੀ ਕੁਝ ਕਹਿਣਾ ਚਾਹੁੰਦਾ Bikram Majithia ਦੇ ਉੱਤੇ, ਚਾਹੇ ਉਹ ਵਿਪਕਸ਼ੀ ਵਕੀਲ ਹੋਣ ਯਾਨੀ ਸਰਕਾਰੀ, ਚਾਹੇ ਖੁਦ Bikram Majithia ਦੇ ਵਕੀਲ ਹੋਣ। ਤਾਂ ਪਰ ਹੁਣ ਜਿਹੜਾ Bikram Singh Majithia ਬਹੁਤ ਵੱਡੀ ਦੁਵਿਧਾ ਦੇ ਵਿੱਚ ਹੈ, ਕਿਉਂਕਿ ਇੱਕ ਪਾਸੇ ਵਕੀਲ ਉਹਦੇ ਖੜੇ ਨੇ, ਉਹਨਾਂ ਨੇ ਬੰਗਲੌਰ ਤੱਕ ਦੇ ਵਕੀਲ ਸੱਦ ਲਏ ਨੇ, ਕਰੋੜਾਂ ਰੁਪਏ ਦੀ ਫੀਸ ਵੀ ਦੇ ਦਿੱਤੀ ਹੈ ਕਿ ਕਿਸੇ ਨਾ ਕਿਸੇ ਕੌਲ ਮੈਨੂੰ ਬਾਹਰ ਕਢਵਾਇਆ ਜਾਵੇ ਤੇ ਭਗਵੰਤ ਮਾਨ ਦੇ ਸਾਹਮਣੇ ਫੇਰ ਤੋਂ ਜਾ ਕੇ ਕਹਿੰਦਾ ਮੈਂ ਮੁੱਛਾਂ ਚੜਾਉਣੀਆਂ ਨੇ। ਇਹ ਗੱਲ ਪੰਜਾਬ ਦੇ ਲੋਕਾਂ ਦੇ ਵਿੱਚ ਅਲੱਗ-ਅਲੱਗ ਨਿਊਜ਼ ਰਿਪੋਰਟਰਾਂ ਦੀ ਯਾਨੀ ਕਿ ਥਿਉਰੀ ਸਾਹਮਣੇ ਆ ਰਹੀ ਹੈ। ਤਾਂ ਹੁਣ ਪੰਜਾਬ ਦੇ ਅੰਦਰ ਇੱਕ ਅੱਗ ਲੱਗੀ ਪਈ ਹੈ। ਕਹਿੰਦੇ ਜੀ Bikram Singh Majithia ਚਿੱਟੇ ਦਾ ਬਹੁਤ ਵੱਡਾ ਤਸਕਰ ਹੈ, ਇਹਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਰੱਖਿਆ ਜਾਵੇ ਪਰ ਬਾਹਰ ਨਹੀਂ ਆਉਣ ਦੇਣਾ ਚਾਹੀਦਾ, ਪਰ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ। ਇਹ ਭਗਵੰਤ ਮਾਨ ਸਰਕਾਰ ਨੂੰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰੋਂ ਲੋਕਾਂ ਦਾ ਕਹਿਣਾ ਹੈ। ਔਰ ਦੂਜੇ ਪਾਸੇ ਗੱਲ ਇਹ ਵੀ ਉੱਠ ਰਹੀ ਹੈ, ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ, ਕਹਿੰਦੇ ਹੁਣ Bikram Majithia ਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨਾ ਬਣਦਾ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ Bikram Majithia shift ਹੈ, ਨਾਭਾ ਦੀ ਨਿਊ ਜੇਲ੍ਹ ਦੇ ਅੰਦਰ, ਜਿੱਥੇ ਫਿਲਹਾਲ ਉੱਥੇ ਗੈਂਗਸਟਰ ਹੀ ਬੰਦ ਨੇ। ਕਦੇ ਕਹਿੰਦੇ ਆ ਜੀ ਇਹਨੂੰ ਖਤਰਾ ਹੈ, ਕਦੇ ਕਹਿੰਦੇ ਆ ਜੀ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤਾਂ ਹੁਣ ਉਹ ਜਿਹੜਾ ਮਿਲਣ ਵਾਲਾ ਕੰਮ ਹੈ, ਉਹ ਵੱਡੇ ਪੱਧਰ ਦੇ ਉੱਤੇ ਚੱਲ ਗਿਆ। Bikram Singh Majithia ਨੂੰ ਬਾਰ-ਬਾਰ ਮਿਲਣ ਜਾਂਦੇ ਇਹਨਾਂ ਦੇ ਲੀਡਰ, ਇਹਨਾਂ ਦੇ ਪਰਿਵਾਰ ਵਾਲੇ ਲੋਕ। ਖੁਦ ਵਕੀਲ ਦੀ ਸਟੇਟਮੈਂਟ ਆ ਗਈ ਹੈ, ਕਹਿੰਦੇ ਜੀ ਜੱਜ ਸਾਹਿਬ ਕਹਿੰਦੇ ਨੇ ਵੀ ਹੁਣ ਤੁਸੀਂ ਹਫ਼ਤੇ ਦੇ ਵਿੱਚ 15 ਮਿੰਟ ਲਈ ਇੱਕ ਬੰਦਾ ਮਿਲ ਸਕਦਾ ਹੈ। ਤਾਂ ਹੁਣ ਤੁਸੀਂ ਇਹ ਵੇਖੋ, ਜਿਹੜੇ ਐਡੇ ਐਡੇ ਤਸਕਰ ਬੰਦ ਆ ਜੇਲ੍ਹਾਂ ਦੇ ਅੰਦਰ, ਉਹਨਾਂ ਨੂੰ ਕਿੰਨੇ ਕੁ ਪਰਿਵਾਰ ਔਰ ਕਿੰਨੇ ਕੁ ਉਹਨਾਂ ਦੇ ਵਕੀਲ, ਕਿੰਨੇ ਕੁ ਮਿਲਣ ਜਾਂਦੇ ਆ? ਆਮ ਲੋਕਾਂ ਨੂੰ ਕੌਣ ਮਿਲਣ ਜਾਂਦਾ? ਇਸ ਕਰਕੇ ਜਿਹੜੇ ਲੋਕ ਨੇ, ਇਹ ਆਪਣੀ ਉਸੇ ਰਾਜਨੀਤੀ ਦਾ ਫਾਇਦਾ ਉਠਾ ਰਹੇ ਆ। ਕਹਿੰਦੇ ਜੀ ਔਰੰਜ ਕੈਟਾਗਰੀ ਦੇ ਵਿੱਚ ਆਉਂਦਾ Bikram Majithia, ਪਰ ਨਹੀਂ, ਕਿਉਂਕਿ Bikram Majithia ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਸੀ, ਕਹਿੰਦੇ ਉਹੀ ਵਰਤਾਅ ਹੋਣਾ ਜਿਹੜਾ ਬਾਕੀ ਦੇ ਕੈਦੀਆਂ ਦੇ ਨਾਲ ਹੁੰਦਾ, ਤੇ ਹੋਣਾ ਵੀ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕ ਉਹੀ ਦੇਖਣਾ ਚਾਹੁੰਦੇ ਆ ਕਿ Bikram Majithia ਕੋਈ ਅਲੱਗ ਕੈਟਾਗਰੀ ਦਾ ਬੰਦਾ ਨਹੀਂ ਹੈ। ਉਸ ਬੰਦੇ ਨੇ ਕਹਿੰਦੇ ਪੰਜਾਬ ਦੇ ਲੋਕਾਂ ਦਾ ਗਲ ਘੋਟਿਆ, ਪੰਜਾਬ ਦੇ ਲੋਕਾਂ ਨੂੰ ਚਿੱਟੇ ਦੇ ਨਾਲ ਯਾਨੀ ਮਾਰਿਆ। ਚਿੱਟੇ ਦੀ ਬਹਾਰ ਚਲਾਉਣ ਵਾਲੇ ਇਹ ਬਾਦਲ, ਇਹੀ Bikram Singh Majithia ਵਰਗੇ ਲੋਕ ਨੇ ਜਿਹੜੇ ਅੱਜ ਵੀ ਮਾਵਾਂ ਰੋ ਰਹੀਆਂ ਨੇ, ਪਿੱਟ ਰਹੀਆਂ ਨੇ ਇਹਨਾਂ Bikram ਮਜੀਠੀਏ ਨੂੰ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia, ਉਹਨਾਂ ਦੇ ਸਮਰਥਕ ਔਰ ਉਹਨਾਂ ਦੇ ਮੇਨ ਬੁਲਾਰੇ ਅਰਸ਼ਦੀਪ ਕਲੇਰ ਵਾਸਤੇ ਅੱਜ ਖੁਸ਼ੀ ਦਾ ਦਿਨ ਹੈਗਾ ਵੈ, ਕਿਉਂਕਿ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾਣ ਡਿਆ ਸੀਗਾ ਕਿ 18 ਅਗਸਤ ਨੂੰ Bikram Singh Majithia ਦੀ ਜ਼ਮਾਨਤ ਹੋ ਜਾਏਗੀ। Bikram Singh Majithia ਦੀ ਜ਼ਮਾਨਤ ਵਾਸਤੇ ਉਹਨਾਂ ਨੇ ਬੰਗਲੌਰ ਤੋਂ ਵੀ ਵੱਡੇ ਵੱਡੇ ਵਕੀਲ ਮੰਗਾਏ ਸੀਗੇ, ਲੇਕਿਨ ਮਾਮਲਾ ਜਿਹੜਾ ਵੈ ਉਹਨਾਂ ਦੇ ਹੱਕ ਵਿੱਚ ਨਜ਼ਰ ਨਹੀਂ ਸੀ ਆਉਣ ਡਿਆ ਹੈਗਾ। ਲੇਕਿਨ ਹੁਣ ਉਹਨਾਂ ਨੇ ਇਹ ਦਾਅਵਾ ਕੀਤਾ ਹੈਗਾ ਵੈ, ਜਿਹੜੀ ਹਫ਼ਤੇ ਵਾਲੇ ਦਿਨ ਸੁਣਵਾਈ ਹੋਈ ਸੀਗੀ, ਉਹਦੇ ਵਿੱਚ ਅਰਸ਼ਦੀਪ ਕਲੇਰ ਨੇ ਇਹ ਦਾਅਵਾ ਕੀਤਾ ਸੀਗਾ ਕਿ ਦੋ ਜੱਜ ਜਿਹੜੇ ਆ ਉਹਨਾਂ ਨੇ Bikram Singh Majithia ਦੇ ਹੱਕ ਦੇ ਵਿੱਚ ਰਿਮਾਰਕਸ ਦਿੱਤੇ ਹੈਗੇ ਆ ਔਰ ਇਹ ਵੀ ਕਿਹਾ ਹੈਗਾ ਵਾ ਕਿ 18 ਅਗਸਤ ਤੱਕ ਸਰਕਾਰੀ ਵਕੀਲਾਂ ਚੋਂ ਜਾਂ Bikram Singh Majithia ਦੇ ਵਕੀਲਾਂ ਚੋਂ ਅਗਰ ਕੋਈ ਮਜ਼ੀਦ ਕੋਈ ਗੱਲਬਾਤ ਕਰਨਾ ਚਾਹੁੰਦਾ ਹੈ ਜਾਂ ਕਿਸੇ ਮੁੱਦੇ ਦੇ ਉੱਤੇ ਬਹਿਸ ਕਰਨਾ ਚਾਹੁੰਦਾ ਹੈ ਤੇ ਕਰ ਸਕਦਾ ਹੈਗਾ ਵਾ। 18 ਅਗਸਤ ਵਾਲੇ ਦਿਨ ਫੈਸਲਾ ਜਿਹੜਾ ਵਾ ਸੁਣਾਇਆ ਜਾਏਗਾ। ਇਸ ਲਈ ਉਹਨਾਂ ਦੀ ਪਾਰਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਖੁਸ਼ ਹੈ, ਸਮਰਥਕ ਖੁਸ਼ ਹੈ। Bikram Singh Majithia ਔਰ ਉਹਨਾਂ ਦੇ ਮੇਨ ਬੁਲਾਰੇ, ਉਹਨਾਂ ਦੇ ਸੀਨੀਅਰ ਵਕੀਲ ਅਰਸ਼ਦੀਪ ਕਲੇਰ ਜਿਹੜੇ ਆ ਬਹੁਤ ਖੁਸ਼ ਹੈਗੇ ਆ ਕਿ ਅੱਜ ਉਹਨਾਂ ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਅੱਜ 18 ਅਗਸਤ ਹੈਗਾ ਵਾ, ਜਿਹੜੀ ਹਫ਼ਤੇ ਵਾਲੇ ਦਿਨ ਸੁਣਵਾਈ ਹੋਈ ਸੀ ਕੇਸ ਦੀ, ਅੱਜ ਉਹਦਾ ਫੈਸਲਾ ਸੁਣਾਇਆ ਜਾਏਗਾ। ਜਦਕਿ ਦੂਸਰੇ ਪਾਸੇ ਪੰਜਾਬ ਦੀ ਸਰਕਾਰ, ਪ੍ਰਸ਼ਾਸਨ ਔਰ ਪੰਜਾਬ ਦੀ ਆਵਾਮ ਇਸ ਹੱਕ 'ਚ ਬਿਲਕੁਲ ਨਹੀਂ ਹੈਗੇ ਕਿ Bikram Singh Majithia ਦੀ ਜ਼ਮਾਨਤ ਹੋਵੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਇਹ ਮੰਨਣਾ ਹੈਗਾ ਵੈ ਕਿ ਸਭ ਤੋਂ ਜ਼ਿਆਦਾ ਨੁਕਸਾਨ ਅਗਰ ਪਹੁੰਚਿਆ ਤੇ ਇਹਨਾਂ ਦੀ ਵਜ੍ਹਾ ਤੋਂ ਪਹੁੰਚਿਆ ਹੈਗਾ ਵੈ, ਔਰ ਅਗਰ ਹੁਣ ਇਹ ਜ਼ਮਾਨਤ ਤੇ ਰਿਹਾਅ ਹੋ ਜਾਣਗੇ ਤੇ ਇਹਨਾਂ ਨੇ ਤੇ ਪਹਿਲੇ ਹੀ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਸੀਗੀਆਂ, ਫਿਰ ਆ ਕੇ ਇਹ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਗੇ, ਕਿਸ ਤਰ੍ਹਾਂ ਦੇ ਹਾਲਾਤ ਪੈਦਾ ਕਰਨਗੇ, ਇਹ ਤੇ ਸਭ ਦੇ ਸਾਹਮਣੇ ਹੈਗਾ ਵਾ, ਕਿਉਂਕਿ ਜੇਹੜੇ ਪਹਿਲੇ ਹੀ ਸਿੱਧੀਆਂ ਧਮਕੀਆਂ ਦੇ ਰਹੇ ਸੀ ਸੀਐਮ ਭਗਵੰਤ ਮਾਨ ਨੂੰ, ਪ੍ਰਸ਼ਾਸਨ ਨੂੰ, ਤੇ ਜਦੋਂ ਉਹ ਬਾਹਰ ਆ ਜਾਣਗੇ ਤੇ ਬਾਹਰ ਆਣ ਕੇ ਫਿਰ ਉਹਨਾਂ ਦੇ ਕਿਸ ਤਰ੍ਹਾਂ ਦੇ ਰੰਗ ਰੂਪ ਹੋਣਗੇ, ਇਹ ਤੇ ਹਰ ਕੋਈ ਜਾਣਦਾ ਹੈਗਾ ਵਾ ਉਹਨਾਂ ਦੇ ਬਾਰੇ। ਇਸ ਲਈ ਤੇ ਪੰਜਾਬ ਦੀ ਆਵਾਮ ਜਿਹੜੇ ਵੀ ਵੱਡੀ ਮੰਗ ਰੱਖਣ ਦੇ ਕਿ ਇਹਨਾਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ, ਬਲਕਿ ਇਹਨਾਂ ਨੂੰ ਕਾਲਿਆਂ ਪਾਣੀਆਂ ਦੇ ਵਿੱਚ ਜਾਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਵੇ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਬਾਕੀ ਵੀਰੋ, ਇਹ ਤੇ ਹੁਣ ਸਮਾਂ ਹੀ ਦੱਸੇਗਾ ਕਿ ਜਿਹੜਾ ਅਦਾਲਤ ਵੱਲੋਂ ਫੈਸਲਾ ਆ ਰਿਹਾ ਹੈਗਾ ਵੈ, ਉਹ ਅਰਸ਼ਦੀਪ ਕਲੇਰ ਤੇ Bikram Singh Majithia ਦੇ ਹੱਕ ਵਿੱਚ ਆ ਰਿਹਾ ਹੈਗਾ ਵੈ ਜਾਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੇ ਹੱਕ ਵਿੱਚ ਆ ਰਿਹਾ ਹੈਗਾ ਵੈ। ਮੁਕੰਮਲ ਜਾਣਕਾਰੀ ਤੁਸੀਂ ਸੁਣੀ, ਮਾਲੂਮਾਤ ਹਾਸਲ ਕੀਤੀ। ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।